ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਦੇ ਪਿੰਡ ਸੁਖਾਨੰਦ ਦੇ ਵਿੱਚ। ਤੇ ਦੋਸਤੋ, ਪਿੰਡ ਸੁਖਾਨੰਦ ਦੇ ਵਿੱਚ ਤੁਹਾਨੂੰ ਅੱਜ ਉਹ ਲੋਕੇਸ਼ਨ ਦਿਖਾਵਾਂਗੇ ਜਿੱਥੇ ਦੇਵ ਖਰੌੜ ਦੀ ਫਿਲਮ ਬਲੈਕੀਆ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਉਹ ਲੋਕੇਸ਼ਨ, ਉਹ ਘਰ ਦਿਖਾ ਰਹੇ ਹਾਂ। ਇਹ ਘਰ ਸਰਦਾਰ ਰੂਪ ਸਿੰਘ ਜੀ ਦਾ ਹੈ ਤੇ ਉਹਨਾਂ ਨੇ ਸਪੈਸ਼ਲ ਇਹ ਫਿਲਮਾਂ ਦੀ ਸ਼ੂਟਿੰਗ ਜਾਂ ਗਾਣਿਆਂ, ਪ੍ਰੀ ਵੈਡਿੰਗ ਦੀ ਸ਼ੂਟਿੰਗ ਵਾਸਤੇ ਇਹ ਜਿਹੜਾ ਸੈੱਟ ਤਿਆਰ ਕੀਤਾ ਹੋਇਆ ਤੇ ਬੜਾ ਖੂਬਸੂਰਤ ਘਰ ਆ ਇਹ ਦੋਸਤੋ। ਸਾਰਾ ਜਿਹੜੀਆਂ ਇਹਦੀਆਂ ਬਾਹਰਲੀਆਂ ਕੰਧਾਂ ਨੇ ਉਹ ਕੱਚੀਆਂ ਨੇ ਤੇ ਪੁਰਾਣੀ ਦਿੱਖ ਵਾਲਾ ਇਹ ਘਰ ਆ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੇਵ ਖਰੌੜ ਦੀ ਜਿਹੜੀ ਫਿਲਮ ਦੇ ਵਿੱਚ ਨਖਰਾ ਗੀਤ ਸੀ, ਗੁਰਲੇਜ ਅਖਤਰ ਤੇ ਨਿੰਜੇ ਨੇ ਗਾਇਆ ਸੀ ਦੋਸਤੋ, ਉਹ ਸਾਰੇ ਗੀਤ ਦੀ ਜਿਹੜੀ ਸ਼ੂਟਿੰਗ ਸੀ ਉਹ ਇਸੇ ਘਰ ਦੇ ਵਿੱਚ ਹੋਈ ਸੀ। ਤੇ ਜਿਹੜੇ ਕੁਝ ਵਿਆਹ ਵਾਲੇ ਸੀਨ ਨੇ ਉਹ ਵੀ ਇਸੇ ਘਰ ਦੇ ਵਿੱਚ ਫਿਲਮਾਏ ਗਏ ਨੇ। ਤੇ ਬੜਾ ਸੋਹਣਾ ਵਿਊ ਹੈ ਇਸ ਘਰ ਦਾ ਸਾਰਾ, ਤਕਰੀਬਨ ਕੱਚਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਉਸ ਤੋਂ ਬਾਅਦ ਦੋਸਤੋ, ਇਹ ਜਿਹੜਾ ਘਰ ਆ ਇਹ ਪਿੰਡ ਘਣੀਏ ਦੇ ਵਿੱਚ ਆ। ਤੇ ਪਿੰਡ ਘਣੀਏ ਦੇ ਵਿੱਚ ਇਹ ਘਰ ਦੀ ਲੋਕੇਸ਼ਨ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਵੀ ਸਾਂਝੀ ਕੀਤੀ ਸੀ ਤੇ ਇਹ ਵੀ ਦੋਸਤੋ ਉਸੇ ਪਰਿਵਾਰ ਦਾ ਹੀ ਘਰ ਆ। ਤੇ ਇਸ ਘਰ ਦੇ ਵਿੱਚ ਜਿਹੜਾ ਬਲੈਕੀਏ ਦੇ ਵਿੱਚ ਦੇਵ ਖਰੌੜ ਦਾ ਘਰ ਵਿਖਾਇਆ ਜਾਂਦਾ, ਉਹ ਇਹੀ ਘਰ ਆ ਦੋਸਤੋ। ਉਸ ਤੋਂ ਬਾਅਦ ਇੱਕ ਫਿਲਮ ਦੀ ਹੋਰ ਸ਼ੂਟਿੰਗ ਹੋਈ ਆ, ਉਹਦੇ ਕਰਕੇ ਥੋੜ੍ਹਾ ਜਿਹਾ ਰੰਗ ਰੋਗਨ ਬਦਲ ਗਿਆ। ਤੇ ਤੁਸੀਂ ਨਾਲ ਨਾਲ ਸਕਰੀਨਸ਼ਾਟ ਵੀ ਮੈਚ ਕਰੋਗੇ ਤਾਂ ਸਕਰੀਨਸ਼ਾਟ ਮੈਂ ਸਾਂਝੇ ਕੀਤੇ ਹੋਏ ਆ। ਤੇ ਦੇਵ ਖਰੌੜ ਦਾ ਜਿਹੜਾ ਫਿਲਮ ਦੇ ਵਿੱਚ ਘਰ ਦਿਖਾਇਆ ਜਾਂਦਾ ਦੋਸਤੋ, ਉਹ ਪਿੰਡ ਘਣੀਏ ਦੇ ਵਿੱਚ ਆ। ਸੁਖਾਨੰਦ ਤੇ ਘਣੀਆ ਇਹ ਥੋੜ੍ਹੀ ਦੂਰੀ ਤੇ ਹੀ ਨੇ ਤੇ ਇਹ ਇੱਕੋ ਪਰਿਵਾਰ ਦੇ ਹੀ ਘਰ ਨੇ। ਇਹ ਤੁਸੀਂ ਲੋਕੇਸ਼ਨ ਦੇ ਵਿੱਚ ਉਹ ਸਾਰਾ ਘਰ ਦੇਖ ਰਹੇ ਹੋ। ਤੁਸੀਂ ਫਿਲਮ ਦੇਖੀ ਹੋਵੇਗੀ ਤੇ ਤੁਸੀਂ ਵੇਖ ਕੇ ਹੀ ਸਮਝ ਜਾਓਗੇ ਕਿ ਇਹ ਉਹੀ ਸੇਮ ਲੋਕੇਸ਼ਨ ਆ ਜਿਹੜਾ ਦੇਵ ਖਰੌੜ ਦਾ ਫਿਲਮ ਬਲੈਕੀਏ ਦੇ ਵਿੱਚ ਘਰ ਦਿਖਾਇਆ ਜਾਂਦਾ ਹੈ। ਇਹ ਬੜੀ ਖੂਬਸੂਰਤ ਲੋਕੇਸ਼ਨ ਆ। ਇੱਥੇ ਹੋਰ ਵੀ ਫਿਲਮਾਂ ਜਿਵੇਂ ਮਿੱਟੀ ਵਾਜਾਂ ਮਾਰਦੀ, ਇੱਕ ਸ਼ਾਇਦ ਕਿੱਕਲੀ ਫਿਲਮ, ਇਹਨਾਂ ਫਿਲਮਾਂ ਦੀ ਜਿਹੜੀ ਸ਼ੂਟਿੰਗ ਆ ਉਹ ਇਸੇ ਘਰ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਦੋਸਤੋ, ਬਲੈਕੀਏ ਫਿਲਮ ਦੇ ਵਿੱਚ ਇੱਕ ਇਕਬਾਲ ਸਾਹਿਬ ਦਾ ਰੋਲ ਹੈ। ਉਹ ਜਿੰਨੇ ਸੀਨ ਨੇ ਉਹ ਸਾਰੇ ਇਹ ਪਿੰਡ ਬੀਬੀ ਵਾਲਾ ਦੀ ਨਹਿਰੀ ਕੋਠੀ ਆ ਬਠਿੰਡਾ ਦੇ ਨੇੜੇ, ਤੇ ਉਹ ਸਾਰੇ ਜਿਹੜੇ ਸੀਨ ਸੀ ਇਸ ਨਹਿਰੀ ਕੋਠੀ ਦੇ ਵਿੱਚ ਹੀ ਫਿਲਮਾਏ ਗਏ ਆ। ਜਿਵੇਂ ਤੁਸੀਂ ਇਹ ਸਕਰੀਨਸ਼ਾਟ ਦੇ ਵਿੱਚ ਦੇਖ ਰਹੇ ਹੋ, ਪੌੜੀਆਂ ਦੇ ਸਾਹਮਣੇ ਜਾਂ ਇਹ ਇਸ ਦੇ ਬਿਲਕੁਲ ਦਰਵਾਜ਼ੇ ਦੇ ਅੱਗੇ ਕੋਈ ਸੀਨ ਆ ਜਿਹੜੇ ਇਸ ਕੋਠੀ ਦੇ ਅੰਦਰੋਂ ਵੀ ਫਿਲਮਾਏ ਗਏ ਸੀ। ਕਾਫੀ ਸਾਰੀ ਸ਼ੂਟਿੰਗ ਸੀ ਜਿਹੜੀ ਇੱਥੇ ਕੀਤੀ ਗਈ ਸੀ ਬੀਬੀ ਵਾਲਾ। ਤਾਂ ਦੋਸਤੋ, ਇਹ ਸਾਰੀਆਂ ਲੋਕੇਸ਼ਨਾਂ ਬਠਿੰਡੇ ਦੀਆਂ ਨੇ। ਕੁਝ ਲੋਕੇਸ਼ਨਾਂ ਆਪਾਂ ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਤੇ ਅੱਜ ਇਹ ਦੂਜਾ ਭਾਗ ਆ ਜਿਹੜਾ ਆਪਾਂ ਇਸ ਫਿਲਮ ਦੀਆਂ ਲੋਕੇਸ਼ਨਾਂ ਦਾ ਸਾਂਝਾ ਕਰ ਰਹੇ ਹਾਂ। ਤੇ ਇਸ ਤੋਂ ਬਾਅਦ ਇੱਕ ਭਾਗ ਤੁਹਾਡੇ ਨਾਲ ਹੋਰ ਸਾਂਝਾ ਕਰਾਂਗੇ ਜਿਹੜੀਆਂ ਬਾਕੀ ਲੋਕੇਸ਼ਨਾਂ ਰਹਿੰਦੀਆਂ ਨੇ। ਤੇ ਦੋਸਤੋ, ਬੜੇ ਸੋਹਣੇ ਵਿਊ ਨੇ, ਬੜੀ ਖੂਬਸੂਰਤ ਲੋਕੇਸ਼ਨਾਂ ਤੇ ਫਿਲਮ ਫਿਲਮਾਈ ਗਈ ਆ।
ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਆ ਜੇ ਤੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਪਿੰਡ ਸੁਖਾਨੰਦ ਦੀ ਵੀਡੀਓ ਫਿਲਮਾਉਣ ਦੇ ਵਿੱਚ ਬਲਤੇਜ ਮੈਡੀਕਲ ਸਟੋਰ ਸੁਖਾਨੰਦ, ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ। ਅਸੀਂ ਆਪਣੇ ਅਦਾਰੇ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੁੜੇ ਰਹੋ।